ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢੱਡਰੀਆਂ ਵਾਲੇ ਭਾਈ ਸਾਹਿਬ ਦੀ ਗੱਲ ਥੋੜ੍ਹੀ ਜਿਹੀ ਕਰੀਏ ਤੇ ਇੱਕ ਮੈਂ ਉਹਨਾਂ ਦੀ ਕਲਿੱਪ ਸੰਭਾਲ ਕੇ ਵੀ ਰੱਖੀ ਹੈ। ਉਹ ਕੀ ਕਹਿੰਦੇ ਨੇ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਜਦੋਂ ਉਹ ਕਿਸੇ ਨੂੰ ਸਨਮਾਨ ਕਰਦੇ ਨੇ ਨਾ ਸਟੇਜਾਂ ਤੇ, ਉੱਥੇ ਉਹ ਕੀ ਦੇ ਰਹੇ ਨੇ? ਜਿਹੜੀਆਂ ਫੋਟੋਆਂ ਬਣਾਈਆਂ ਗਈਆਂ, ਜਿਹੜੀਆਂ ਫੋਟੋਆਂ ਦਾ ਸਾਡੀ ਕੌਮ ਦੇ ਨਾਲ ਕੋਈ ਸੰਬੰਧ ਨਹੀਂ। ਠੀਕ ਹੈ, ਅਜਾਇਬ ਘਰ ਬਣੇ, ਉੱਥੇ ਉਹ ਤਸਵੀਰਾਂ, ਉਹ ਫੋਟੋਆਂ ਲਾਈਆਂ ਜਾ ਸਕਦੀਆਂ ਨੇ। ਤੁਸੀਂ ਆਪਣੇ ਕਿਸੇ ਰੂਮ ਵਿੱਚ ਲਾ ਲਓ, ਘਰ ਵਿੱਚ ਲਾ ਲਓ, ਉਹ ਵੱਖਰੀ ਗੱਲ ਹੈ। ਪਰ ਜਿੱਥੇ ਗੁਰਮਤਿ ਸਮਾਗਮ ਹੋਵੇ, ਜਿੱਥੇ ਤੁਸੀਂ ਸ਼ਬਦ ਗੁਰੂ ਦੀ ਗੱਲ ਕਰਦੇ ਹੋ, ਗਿਆਨ ਗੁਰੂ ਦੀ ਗੱਲ ਕਰਦੇ ਹੋ, ਜੇ ਤੁਸੀਂ ਉਦੋਂ ਬਾਅਦ ਉੱਥੇ ਹੀ ਫੋਟੋਆਂ ਦੇ ਨਾਲ ਇੱਕ ਦੂਜੇ ਦਾ ਸਨਮਾਨ ਕਰਨਾ ਹੈ, ਤਾਂ ਫਿਰ ਲੱਖ ਲਾਹਨਤ ਹੈ ਜਿਹੜੇ ਤੁਸੀਂ ਦੀਵਾਨਾਂ ਤੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਰਹੇ ਹੋ। ਇਹ ਇਕੱਲੇ ਸਨਮਾਨ ਦੀ ਗੱਲ ਨਹੀਂ। ਜਿਹੜੀ ਕਲਿੱਪ ਦੀ ਮੈਂ ਗੱਲ ਕਰਨ ਲੱਗਾ ਉਹਦੇ ਵੱਲ ਧਿਆਨ ਦਿਓ। ਢੱਡਰੀਆਂ ਵਾਲੇ ਪਤਾ ਕਹਿੰਦੇ ਕਹਿੰਦੇ ਮੈਂ ਦੀਵਾਨ ਤੋਂ ਗਿਆ, ਮੈਂ ਲੇਟ ਹੋ ਗਿਆ ਤੇ ਮੈਥੋਂ ਉੱਠਿਆ ਨਾ ਗਿਆ ਤੇ ਮੇਰੇ ਸਾਹਮਣੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਤਸਵੀਰ, ਫੋਟੋ ਲੱਗੀ ਹੋਈ ਸੀ। ਜਦੋਂ ਕਹਿੰਦਾ ਮੈਂ ਅੱਖਾਂ ਵਿੱਚ ਅੱਖਾਂ ਪਾਈਆਂ ਨਾ, ਮੈਨੂੰ ਇਦਾਂ ਲੱਗਿਆ ਗੁਰੂ ਸਾਹਿਬ ਮੈਨੂੰ ਇਦਾਂ ਕਹਿ ਰਹੇ ਨੇ ਕਿ ਤੂੰ ਇੱਕ ਦੀਵਾਨ ਲਾ ਕੇ ਥੱਕ ਗਿਆ, ਮੈਂ ਇੰਨਾ ਕੁਛ ਕਰਤਾ, ਮੈਨੂੰ ਤਾਂ ਥਕਾਵਟ ਮਹਿਸੂਸ ਹੀ ਨਹੀਂ ਹੋਈ। ਇਹ ਢੱਡਰੀਆਂ ਵਾਲੇ ਕਹਿ ਰਹੇ ਆ। ਮਤਲਬ ਜਿਹੜੀ ਮੂਰਤੀ ਪੂਜਾ ਦਾ ਖੰਡਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੇ ਕੀਤਾ ਹੈ ਨਾ, ਉਹ ਮੂਰਤੀ ਪੂਜਾ ਦੁਬਾਰਾ ਤੁਹਾਡੇ ਸਿੱਖਾਂ ਦੇ ਕੋਲੋਂ ਕਰਾਈ ਜਾਊ। ਜੇ ਤੁਹਾਡਾ ਪ੍ਰਚਾਰਕ ਇਹ ਗੱਲ ਕਹਿ ਰਿਹਾ ਵੀ ਮੈਂ ਇੱਕ ਤਸਵੀਰ ਦੇ ਵਿੱਚ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ, ਤਾਂ ਇਹਦਾ ਮਤਲਬ ਜਦੋਂ ਤੁਸੀਂ ਪਾਵਨ ਬਾਣੀ ਵਿੱਚ ਕਹਿੰਦੇ ਹੋ ਸਦ ਸੁਣਦਾ ਸਦ ਵੇਖਦਾ, ਠਾਕਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ, ਇਹਦਾ ਮਤਲਬ ਉੱਥੇ ਸ਼ਬਦ ਨਹੀਂ ਬੋਲਦਾ, ਉੱਥੇ ਤਸਵੀਰਾਂ ਬੋਲਦੀਆਂ ਨੇ ਜਿਹੜੀਆਂ ਫੋਟੋਆਂ ਲਾਈਆਂ ਨੇ। ਇਹ ਮੂਰਤੀ ਪੂਜਾ ਦੁਬਾਰਾ ਕਰਵਾਈ ਜਾਊ ਤੁਹਾਡੇ ਕੋਲ। ਇਹ ਉਹੀ ਢੱਡਰੀਆਂ ਵਾਲਾ ਹੈ ਜਿਹੜਾ ਕਹਿੰਦਾ ਸੀ ਇਹ ਡੇਰਾਵਾਦ ਨੇ ਬੇੜਾ ਬਹਾਤਾ ਕੌਮ ਦਾ, ਬਾਬਿਆਂ ਨੇ ਬੜਾ ਕੁਛ ਕਹਿੰਦਾ ਸੀ ਨਾ।
ਤੇ ਹੁਣ ਪਤਾ ਸੀ ਵੀ ਖਰਚੇ ਖੁੱਲ੍ਹੇ ਹੋ ਗਏ, ਉਹ ਖਰਚੇ ਕਵਰ ਕਿੱਦਾਂ ਕਰਨੇ ਨੇ, ਕਿਉਂਕਿ ਪੰਦਰਾਂ ਵੀਹ ਲੱਖ ਤਾਂ ਬਿੱਲ ਆ ਜਾਂਦਾ, ਗੱਡੀਆਂ ਤੇਲ ਕਿੱਦਾਂ ਪਵੇ, ਏਸੀ ਕਿੱਦਾਂ ਚੱਲਣ, ਜਿਹੜੀਆਂ ਬਿਜ਼ਨਸ ਕਲਾਸਾਂ ਟਿਕਟਾਂ ਲੈਣੀਆਂ ਨੇ ਉਹ ਕਿੱਦਾਂ ਮਿਲਣ, ਫਿਰ ਉਹ ਦੀਵਾਨ ਲਾ ਕੇ ਹੀ ਮਿਲਣੀਆਂ ਸੀ। ਜੇ ਇੱਕ ਦੀਵਾਨ ਦਾ ਪੱਚੀ ਤੀਹ ਲੱਖ ਰੁਪਈਆ ਮਿਲੂਗਾ, ਮਹੀਨੇ 'ਚ ਪੰਜ ਸੱਤ ਕਰੋੜ ਰੁਪਈਆ ਫੇਰ ਹੀ ਬਣਨਾ। ਜਾਣੀ ਕਿ ਹੁਣ ਉਹ ਪੂਜਾ ਤੁਹਾਡੇ ਕੋਲੋਂ ਕਰਵਾਈ ਜਾਣੀ ਹੈ। ਤੁਸੀਂ ਜਦੋਂ ਕਹਿੰਦੇ ਹੋ ਹਿੰਦੂ ਤਾਂ ਮੂਰਤੀ ਪੂਜਕ ਨੇ, ਮੜੀਆਂ ਕਬਰਾਂ ਨੂੰ ਪੂਜਦੇ ਨੇ, ਕਹਿੰਦੇ ਸੀ ਨਾ, ਇਹ ਤਾਂ ਪੱਥਰ ਦਾ ਰੱਬ ਬਣਾ ਕੇ ਪੂਜਦੇ ਨੇ, ਕਹਿੰਦੇ ਸੀ ਨਾ, ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਉ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ, ਭਾਲੀ ਭੂਲੀ ਮਾਲਣੀ ਹੈ ਇਹ ਸਤਿਗੁਰ ਜਾਗਤਾ ਹੈ ਦਿਓ। ਇਹਦੇ ਅਰਥ ਕੀ ਕਰੋਗੇ? ਜਾਣੀ ਕਿ ਪਖਾਨ ਗੜ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਓ, ਜੇ ਇਹ ਮੂਰ-, ਮੂਰਤ ਸਾਚੀ ਹੈ ਤਾਂ ਗੜਨ ਹਾਰੈ ਖਾਓ। ਭਾਤ ਪਹਿਤ ਅਰ ਲਾਪਸੀ ਕਰ ਕਰਾ ਕਾ ਸਾਰ, ਭੋਗਣ ਹਾਰੈ ਭੋਗਿਆ ਇਸ ਮੂਰਤ ਕੈ ਮੁਖ ਛਾਰ। ਅਰਥ ਕੀ ਕਰਦੇ ਸੀ ਕਿ ਮੂਰਤੀ ਪੂਜਣ ਵਾਲਾ ਮੂਰਤੀ ਵਾਸਤੇ ਪੰਜੀਰੀ, ਕੜਾਹ, ਖੀਰ ਬਣਾਉਂਦਾ ਹੈ, ਉਹ ਮੂਰਤੀ ਤਾਂ ਖਾਂਦੀ ਨਹੀਂ ਤੇ ਪੂਜਣ ਵਾਲਾ ਖਾ ਜਾਂਦਾ ਹੈ ਤੇ ਮੂਰਤੀ ਦੇ ਮੂੰਹ ਵਿੱਚ ਤਾਂ ਸਵਾਹ ਪੈਂਦੀ ਹੈ। ਇਹ ਗੱਲਾਂ ਕਰਦੇ ਸੀ ਨਾ। ਤੇ ਹੁਣ ਉਹੀ ਮੂਰਤੀਆਂ ਇਹ ਢੱਡਰੀਆਂ ਵਾਲਾ ਪੂਜਣ ਲਾਊ ਤੁਹਾਨੂੰ। ਇਹ ਕਲਿੱਪ ਹੈ ਉਹਦੀ, ਮੈਨੂੰ ਇਹ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਭ ਨੂੰ ਉਹ ਕਲਿੱਪ ਮਿਲ ਜਾਣੀ ਹੈ, ਦੀਵਾਨਾਂ ਦੀ ਉਹ ਹੈਗੀ ਹੈ, ਕੱਢ ਕੇ ਦੇਖ ਲਿਓ। ਉਹਦੇ ਵਿੱਚ ਕਹਿ ਰਿਹਾ, ਕਹਿੰਦਾ ਮੈਂ ਮੂਰਤੀ ਜਿਹੜੀ ਫੋਟੋ ਲੱਗੀ ਸੀ ਨਾ ਕੰਧ ਤੇ, ਅੱਖਾਂ ਦੇ ਵਿੱਚ ਅੱਖਾਂ ਪਾਈਆਂ ਤੇ ਗੁਰੂ ਸਾਹਿਬ ਨੇ ਕਹਿੰਦੇ ਮੈਨੂੰ ਮੂਰਤੀ ਵਿੱਚੋਂ ਕਿਹਾ। ਇਹ ਢੱਡਰੀਆਂ ਵਾਲੇ ਨੇ ਕਹਿ ਰਹੇ ਨੇ, ਹੁਣ ਬਾਪੂ ਘੱਗੇ ਵਰਗੇ ਜਿਨ੍ਹਾਂ ਨੇ ਇੰਨੇ ਇੰਨੇ ਕਿਤਾਬਾਂ ਲਿਖੀਆਂ ਨੇ, ਗਿਆਨੀ ਸਾਹਿਬ ਸਿੰਘ ਵਰਗੇ ਮੈਨੂੰ ਵੀ ਪੜ੍ਹਾਉਂਦੇ ਰਹੇ ਨੇ, ਹੁਣ ਉਹ ਖੁੱਲ੍ਹ ਕੇ ਸਾਹਮਣੇ ਆਉਣ, ਜਥੇਦਾਰ ਵੀ ਕੱਲ੍ਹ ਤੱਕ ਦੇ ਕਹਿਣ, ਜਿਹੜੇ ਵੱਡੇ ਵਿਦਵਾਨ ਨੇ, ਮਸ਼ੀਨਰੀ ਲਾਣਾ ਜਿਹੜਾ ਉਹ ਵੀ ਸਾਹਮਣੇ ਆ ਕੇ ਦੱਸੇ। ਹੁਣ ਕੋਈ ਗੱਲ ਕਰੋ ਭਾਈ, ਕੀ ਹੋ ਰਿਹਾ ਹੈ? ਅਸੀਂ ਮੂਰਤੀ ਪੂਜਣੀ ਹੈ। ਜਿਹੜਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਅਸੀਂ ਵਿਚਾਰ ਕਰਦੇ ਹਾਂ, ਕਹਿਣਾ ਬੜਾ ਸੌਖਾ ਹੈ। ਪਰਚਾ ਸ਼ਬਦ ਦਾ, ਪੂਜਾ ਅਕਾਲ ਕੀ, ਇਹ ਕਹਿਣੇ ਬੜੇ ਸੌਖੇ ਹੈ। ਹੁਣ ਇਹ ਕੰਮ ਮੂਰਤੀ ਪੂਜਾ ਦਾ ਢੱਡਰੀਆਂ ਵਾਲਾ ਕਰਾ ਰਿਹਾ। ਹਾਂ, ਜਿਹੜੀਆਂ ਭੇਡਾਂ ਨੇ ਉਹਨਾਂ ਨੂੰ ਬੇਨਤੀ ਹੈ, ਮੈਂ ਤਾਂ ਇਹ ਗੱਲ ਕਹਿਤੀ, ਤੁਸੀਂ ਸੁਣ ਲਿਓ ਗੱਲ, ਤੁਸੀਂ ਦੇਖੀ ਹੋਣੀ ਹੈ। ਇਹ ਗੱਲ ਦੱਸ ਦੇਣਾ ਕਿਉਂ ਕਹੀ ਹੈ। ਉਹਨੇ ਗੱਲ ਇਹ ਕੋਈ ਸਹਿ ਸੁਭਾਅ ਨਹੀਂ ਕਹੀ। ਹੁਣ ਚਾਰ ਚੁਫੇਰੋਂ ਤੀਰ ਵੱਜਦੇ ਨੇ, ਕਹਿ ਰਹੇ ਨੇ ਵੀ ਪਖੰਡਵਾਦ ਢੱਡਰੀਆਂ ਵਾਲੇ ਸ਼ੁਰੂ ਕਰਤਾ, ਉਹ ਤੇ ਪੋਚਾ ਫੇਰਨ ਦੀ ਕੋਸ਼ਿਸ਼ ਕਰਦਾ ਹੁੰਦਾ, ਸਫਾਈ ਦੇਣ ਦੀ ਕੋਸ਼ਿਸ਼ ਕਰਦਾ ਹੁੰਦਾ ਵੀ ਭੇਡਾਂ ਨੂੰ ਸਮਝਾ ਲਈਏ, ਵੀ ਭੇਡਾਂ ਨੂੰ ਕਵਰ ਕਰ ਲਈਏ, ਕਿਤੇ ਭੇਡਾਂ ਵਿੱਚੋਂ ਕੋਈ ਉੱਠ ਕੇ ਸਵਾਲ ਨਾ ਕਰੇ। ਦੱਸੋਗੇ ਤੁਸੀਂ ਵੀ ਜਿਹੜੀ ਕੰਧ ਤੇ ਮੂਰਤੀ ਲੱਗੀ ਹੈ, ਫੋਟੋ ਬਣਾ ਕੇ ਲੱਗੀ ਹੈ, ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਤੁਸੀਂ ਗੱਲ ਕਰੋਗੇ? ਜੇ ਤੁਸੀਂ ਉਹਨਾਂ ਮੂਰਤੀਆਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰੋਗੇ, ਫਿਰ ਜਿਹੜੇ ਬੰਦੇ ਜਿਹੜੇ ਮਜ਼ਹਬ ਮੂਰਤੀਆਂ ਪੂਜਦੇ ਨੇ, ਤੁਸੀਂ ਉਹਨਾਂ ਨੂੰ ਪਖੰਡਵਾਦ ਕਿਉਂ ਕਹਿੰਦੇ ਹੋ? ਫਿਰ ਉਹਨਾਂ ਨੂੰ ਕਿਉਂ ਕਹਿਣਾ ਵੀ ਇਹ ਤਾਂ ਪੱਥਰ ਦਾ ਰੱਬ ਹੈ, ਇਹ ਕਿਉਂ ਕਹਿੰਦੇ ਹੋ? ਮਤਲਬ ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ, ਇਹ ਤੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਸਾਨੂੰ ਕੋਈ ਇਹ ਮਤਲਬ ਨਹੀਂ ਵੀ ਢੱਡਰੀਆਂ ਵਾਲਾ ਵੱਡਾ ਪ੍ਰਚਾਰਕ ਹੈ, ਉਹ ਕਰੋੜਾਂ ਰੁਪਈਆ ਲੈ ਰਿਹਾ ਹੈ, ਸਾਨੂੰ ਕੋਈ ਮਤਲਬ ਨਹੀਂ ਇਸ ਚੀਜ਼ ਦਾ। ਗੱਲ ਗੁਰਮਤਿ ਦੀ ਕੀਤੀ ਹੈ ਵੀ ਮੂਰਤੀ ਪੂਜਾ ਨੂੰ ਜਿਹੜੀਆਂ ਤਸਵੀਰਾਂ ਬਣੀਆਂ ਨੇ, ਇਹਨਾਂ ਨੂੰ ਕੋਈ ਗੁਰਮਤਿ ਵਿੱਚ ਥਾਂ ਹੈ? ਸਿੱਖ ਲਈ ਮੂਰਤੀ ਕੀ ਹੈ? ਸਿੱਖ ਲਈ ਤਸਵੀਰ ਕੀ ਹੈ? ਇਹ ਕੋਈ ਸਿਧਾਂਤ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ? ਪਰ ਢੱਡਰੀਆਂ ਵਾਲੇ ਬਾਬਾ ਜੀ ਜਿਹਦੇ ਦੀਵਾਨਾਂ ਦੇ ਵਿੱਚ ਲੱਖਾਂ ਬੰਦਾ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹੋ ਤੇ ਕਰੋੜਾਂ ਰੁਪਈਆ ਖਰਚਾ ਆਉਂਦਾ, ਉਹ ਤੁਹਾਡਾ ਪ੍ਰਚਾਰਕ ਢੱਡਰੀਆਂ ਵਾਲਾ ਇਹ ਕਹਿ ਰਿਹਾ, ਯਾਨੀ ਕਿ ਜਿਹੜੀ ਕੰਧ ਤੇ ਤਸਵੀਰ ਲੱਗੀ ਹੈ ਨਾ, ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਹਿੰਦਾ ਮੈਂ ਗੱਲ ਕੀਤੀ ਹੈ। ਮਤਲਬ ਇੱਕ ਤਸਵੀਰ ਜਿਹੜੀ ਕੰਧ ਤੇ ਲੱਗੀ ਆ ਉਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਹੈ, ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਤਸਵੀਰ ਚੋਂ ਨਿਕਲ ਕੇ ਕਹਿ ਦਿੱਤਾ ਵੀ ਤਕੜਾ ਹੋ। ਤੇ ਜਿਹੜੀ ਤਿੰਨ ਘੰਟੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਹੈ ਸਟੇਜ ਤੇ, ਉਹਦਾ ਕੋਈ ਮਤਲਬ ਨਹੀਂ, ਉਹਦਾ ਕੋਈ ਮਤਲਬ ਨਹੀਂ। ਜਾਣੀ ਕਿ ਆਹ ਸਾਡੇ ਪ੍ਰਚਾਰਕ ਨੇ। ਹੁਣ ਜਿਹੜੀਆਂ ਭੇਡਾਂ ਨੇ ਸਾਡੇ ਭਾਈ ਸਾਹਿਬ ਜੀ, ਉਹਨਾਂ ਦੇ ਮਿਰਚਾਂ ਲੱਗਣਗੀਆਂ। ਮੈਂ ਤਾਂ ਚਾਹੁੰਦਾ ਵੀ ਵੱਧ ਤੋਂ ਵੱਧ ਗਾਲਾਂ ਕੱਢੋ ਤੇ ਤੁਹਾਡਾ ਜਿਹੜਾ ਅਸਲੀ ਚਿਹਰਾ ਹੈ, ਅੰਦਰ ਕੀ ਹੋ ਬਾਹਰ ਕੀ ਹੈ, ਉਹ ਸਾਹਮਣੇ ਆਵੇ। ਅਸੀਂ ਤਾਂ ਚਾਹੁੰਦੇ ਹਾਂ। ਜੇ ਕਿਸੇ ਕੋਲੇ ਜਵਾਬ ਹੋਇਆ ਤਾਂ ਪ੍ਰੋਫੈਸਰ ਘੱਗਾ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਸੁਣ ਜਾਣੀ ਹੈ ਵੀਡੀਓ, ਵੀ ਜਵਾਬ ਦਿਓ ਥੋੜ੍ਹਾ ਜਿਹਾ, ਜੇ ਹੈ ਕੋਈ ਵਿਚਾਰ ਇਹਦੇ ਪ੍ਰਤੀ। ਚੁੱਪ ਨਹੀਂ ਕਰ ਸਕਦੇ ਅਸੀਂ, ਇਹ ਭੁਲੇਖੇ 'ਚ ਨਾ ਰਹੋ। ਜਵਾਬ ਮੰਗਦੇ ਆ ਵੀ ਜਿਹੜੀ ਗੱਲ ਢੱਡਰੀਆਂ ਵਾਲੇ ਕਹਿ ਰਹੇ ਨੇ ਵੀ ਮੈਂ ਤਸਵੀਰ ਜਿਹੜੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਲੱਗੀ ਸੀ, ਉਹਦੇ ਨਾਲ ਜਦੋਂ ਅੱਖਾਂ 'ਚ ਅੱਖਾਂ ਪਾਈਆਂ ਤਾਂ ਸਾਡੀ ਵਾਰਤਾਲਾਪ ਹੋਈ, ਜਾਣੀ ਕਿ ਸ਼ਬਦ ਦੀ ਕੋਈ ਕੀਮਤ ਨਹੀਂ।
ਜਿਹੜੇ ਸ਼ਬਦ ਦੀ ਗੱਲ ਗੁਰੂ ਗ੍ਰੰਥ ਸਾਹਿਬ ਕਰ ਰਹੇ ਨੇ, ਉਹਦੀ ਕੋਈ ਕੀਮਤ ਨਹੀਂ। ਇਹ ਬਾਰ-ਬਾਰ ਕਿਉਂ ਕਹਿਣਾ ਪੈ ਰਿਹਾ ਹੈ? ਕਿਉਂਕਿ ਸਾਡੀ ਕੌਮ ਨੂੰ ਮੂਰਤੀ ਪੂਜ, ਜਾਣੀ ਕਿ ਮੂਰਤੀ ਪੂਜਣ ਵਾਸਤੇ ਇਹ ਸਿੱਖਿਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵੀ ਦਿੱਤੀ ਜਾ ਰਹੀ ਹੈ ਜੀ। ਇਹ ਢੱਡਰੀਆਂ ਵਾਲੇ ਦੀ ਕਰਤੂਤ ਹੈ, ਭੇਡਾਂ ਸੁਣ ਲਿਓ ਤੇ ਜਵਾਬ ਦੇ ਦਿਓ। ਜੇ ਹੋਰ ਅੱਗੇ ਜਾਣਾ ਚਾਹੁੰਦੇ ਹੋ ਤਾਂ ਜਿਵੇਂ ਢੱਡਰੀਆਂ ਵਾਲਾ ਕਹਿੰਦਾ ਸੀ ਨਾ ਕਿ ਲਾਈਵ ਹੋਵਾਂਗੇ ਮੀਡੀਆ ਤੇ, ਜਵਾਬ ਦੇ ਦਿਓ, ਇਦਾਂ ਵੀ ਕਰ ਲਿਓ। ਪੁੱਛਾਂਗੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਵੀ ਦੱਸੋ। ਪਹਿਲਾਂ ਬੜੀਆਂ ਬੜਕਾਂ ਮਾਰੀਆਂ ਉਹਨੇ, ਅੱਗੇ ਜਵਾਬ ਦਿਓ, ਲਾਈਵ ਹੋਵਾਂਗੇ। ਇਹ ਸਵਾਲ ਹੈ ਜੀ ਬਹੁਤ ਵੱਡਾ, ਪੁੱਛ ਲਿਓ ਵੀ ਜਵਾਬ ਦਿਓ, ਇਹੀ ਗੱਲ ਕਰੂੰ। ਜਿਹੜੀ ਤਸਵੀਰ ਵਾਲੀ ਗੱਲ ਕਰੀ ਹੈ ਨਾ ਵੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤਸਵੀਰ ਕੰਧ ਤੇ ਲੱਗੀ ਸੀ, ਮੇਰੀ ਉਧਰ ਅੱਖ ਹੋਈ ਤੇ ਉਧਰੋਂ ਗੁਰੂ ਪਾਤਸ਼ਾਹ ਨੇ ਅੱਖ ਕੀਤੀ, ਅਸੀਂ ਗੱਲਬਾਤ ਕੀਤੀ, ਇਦਾਂ ਕਹਿ ਰਹੇ ਸੀ। ਇਹ ਗੱਲ ਲੈ ਪੁੱਛਾਂਗੇ, ਜੇ ਭੇਡਾਂ ਵਿੱਚ ਕਿਸੇ ਵਿੱਚ ਸਵਾਲ ਕਰਨ ਦੀ ਹਿੰਮਤ ਹੈ, ਢੱਡਰੀਆਂ ਵਾਲੇ ਨੂੰ ਕਰ ਲਿਓ ਤੇ ਮੈਨੂੰ ਵੀ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।